ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਤੁਹਾਨੂੰ ਮੈਂ 17 ਫਿਟਿੰਗ ਵਾਲਿਆਂ ਦੀ ਜਿਹੜਾ ਕਾਟਾਂ ਦੀ ਮਾਰਕਿੰਗ ਤੇ ਕਟਿੰਗ ਕਰਨਾ ਦੱਸਾਂਗੀ। ਇਹ ਜਿਹੜਾ ਨਾਪ ਹੈ ਇਹਨਾਂ ਦਾ, ਬਰੈਸਟ 17, ਕਮਰ 15 ਤੇ ਹਿੱਪ ਜਿਹੜੀ ਆ 18। ਸੋ ਇੱਕ ਰਿਕੁਐਸਟਡ ਵੀਡੀਓ ਆ। ਸੋ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਆਪਾਂ ਇੱਥੇ ਤੀਰਾ ਕਿੰਨਾ ਰੱਖਣਾ ਤੇ ਨਾਲ ਹੀ ਆਪਾਂ ਨੇ ਕਾਟ ਕਿੰਨੇ ਇੰਚ ਤੇ ਪਾਉਣੀ ਆ। ਇੱਥੇ ਆਪਾਂ ਤੀਰਾ ਰੱਖਾਂਗੇ 6 ਇੰਚ। ਸੋ ਨੀਚੇ ਨੂੰ ਆਪਾਂ ਮਾਰਕਿੰਗ ਕਰਾਂਗੇ 7 ਇੰਚ। ਨੀਚੇ ਆਪਾਂ 7 ਇੰਚ ਤੇ ਨਿਸ਼ਾਨ ਲਗਾਉਣਾ। ਸਭ ਤੋਂ ਪਹਿਲਾਂ ਆਪਾਂ ਇੱਥੇ ਫਿਟਿੰਗ ਦਾ ਨਾਪ ਲੈ ਲੈਣਾ, ਜੋ ਕਿ 17 ਇੰਚ ਆ, ਤੇ ਉਹਦਾ ਆਪਾਂ ਹਾਫ ਕਰ ਲੈਣਾ, ਜੋ ਕਿ 8.5 ਆ ਗਿਆ। ਇਸ ਦੇ ਉੱਪਰ ਆਪਾਂ ਨੇ ਇਹਦਾ ਇੱਕ ਮਾਰਕ ਲਗਾ ਲੈਣਾ। ਇਹ ਮਾਰਕ ਤੋਂ ਜਿਹੜੀ ਆਪਾਂ ਬੈਕ ਪੱਲੇ ਦੀ ਕਾਟ ਪਾਵਾਂਗੇ, ਦੇਖੋ। ਸੋ ਇਹ ਤੋਂ ਆਪਾਂ ਜਿਹੜੀ ਆ ਫਰੰਟ ਪੱਲੇ ਦੀ ਕਾਟ ਪਾਉਣੀ ਆ। ਸੋ ਹਾਂਜੀ, ਹੁਣ ਆਪਾਂ ਜਿਹੜਾ ਇਹਨੂੰ ਕਟਿੰਗ ਕਰਾਂਗੇ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆਪਣਾ ਨੀਚੋਂ ਪੱਲਾ ਹੋਊਗਾ ਬੈਕ ਵਾਲਾ, ਉਹ ਆਪਾਂ ਨੀਚੋਂ ਕੱਢ ਦੇਣਾ ਤੇ ਆਪਾਂ ਨੇ ਫਰੰਟ ਵਾਲੇ ਪੱਲੇ ਦੀ ਜਿਹੜੀ ਆਪਾਂ ਕਾਟ ਪਾਉਣੀ ਆ। ਹੁਣ ਜਿਹੜਾ ਆਪਾਂ ਇਹ ਕਟਿੰਗ ਕਰ ਦਾਂਗੇ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਏ ਹੋਏ ਨੇ। ਤੇ ਹੁਣ ਆਪਾਂ ਮੋਢਾ ਚੈੱਕ ਕਰ ਲੈਣਾ ਵੀ ਆਪਣਾ 8 ਤੋਂ ਜਿਹੜਾ 8.5 ਇੰਚ ਮੋਢਾ ਤਿਆਰ ਰਹਿਣਾ ਚਾਹੀਦਾ। ਆਪਣੀ ਇੰਚੀ ਟੇਪ ਨਾਲ ਇੱਕ ਵਾਰ ਚੈੱਕ ਜ਼ਰੂਰ ਕਰ ਲੈਣਾ। ਸੋ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.